ਛੋਟੇ ਜਿਹੇ ਸੱਦੇ ਤੇ ਆਏ ਹੋਏ ਕਿਸਾਨ ਭਰਾਵਾਂ ਨੂੰ ਤੇ ਬੀਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਾਫੀ ਸਮੇਂ ਤੋਂ ਬੈਠੇ ਹੋ ਤੇ ਮੈਂ ਥੋੜਾ ਜਿਹਾ ਛੋਟਾ ਰੱਖਣ ਦੀ ਕੋਸ਼ਿਸ਼ ਕਰੂੰਗਾ। ਜਿਹੜੀ ਇਸ ਵੇਲੇ ਮੇਨ ਮੇਨ ਜਿਹੜੀ ਚੀਜ਼ਾਂ ਵਾ, ਉਹਨਾਂ ਬਾਰੇ ਹੀ ਗੱਲ ਕਰੂੰਗਾ। ਮੁਕਤਸਰ, ਫਰੀਦਕੋਟ, ਬਠਿੰਡਾ ਤੇ ਨੇੜੇ ਲੱਗਦੇ ਜਿਹੜੇ ਇਲਾਕੇ ਆ, ਉਹਨਾਂ 'ਚ ਪਿਛਲੇ 1-1.5 ਮਹੀਨੇ ਤੋਂ ਕਾਫੀ ਜਿਹੜੇ ਆ FMD ਜਾਂ ਮੂੰਹ ਖੁਰ ਦੇ ਕੇਸ ਸਾਹਮਣੇ ਆਏ। ਮੂੰਹ ਖੁਰੀਆਂ, ਜਿਹਨੂੰ ਆਪਾਂ FMD ਦੀ ਸ਼ਿਕਾਇਤ ਕਹਿੰਦੇ ਆ, ਫੁੱਟ ਐਂਡ ਮਾਊਥ ਡਿਜ਼ੀਜ਼, ਉਹਦੇ ਬਾਰੇ ਕਾਫੀ ਸ਼ੰਕੇ ਵੀ ਆਏ, ਕਾਫੀ ਸਵਾਲ ਵੀ ਆਏ ਕਿ ਹੁੰਦਾ ਕੀ ਹੈ ਤੇ ਕਰੀਏ ਕੀ। ਪਹਿਲਾਂ ਤੁਹਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਇਹ ਜਿਹੜੀ ਬਿਮਾਰੀ ਆ, ਇਹ ਇੱਕ ਵਿਸ਼ਾਣੂ ਰੋਗ ਆ। ਵਿਸ਼ਾਣੂ ਰੋਗ ਮਤਲਬ ਕਿ ਇੱਕ ਵਾਇਰਲ ਰੋਗ ਹੁੰਦਾ ਜਿਹੜਾ ਹਵਾ ਦੇ ਨਾਲ ਟਰੈਵਲ ਕਰਦਾ। ਜੇ ਇੱਕ ਵਗ ਦੇ ਵਿੱਚ ਕੋਈ ਪਸ਼ੂ ਅਫੈਕਟਡ ਹੈਗਾ ਵਾ, ਉਹ ਜਿਹੜਾ ਨਾਲ ਦੇ ਪਸ਼ੂ ਜਿਹੜੇ ਨੂੰ ਨਹੀਂ ਹੈਗਾ ਵਾ, ਉਹਨਾਂ ਨੂੰ ਫੀਡ ਦੇ ਰਾਹੀਂ ਇਕੱਠੇ ਖੁਰਲੀ ਚੋਂ ਪੱਠਾ ਖਾਂਦੇ ਆ, ਇਕੱਠਾ ਪਾਣੀ ਪੀਂਦੇ ਆ, ਜਾਂ ਈਵਨ ਜਿੱਥੋਂ ਜੇ ਕਿਤੇ ਬਹੁਤ ਵੱਡਾ ਫਾਰਮ ਹੈ, ਈਵਨ ਜਿੱਥੇ ਦੁੱਧ ਚੱਕਣ ਵਾਲੀ ਜਿਹੜੇ ਮਤਲਬ ਟੈਂਕਰ ਆਉਂਦੇ ਆ, ਉਹਨਾਂ ਦੇ ਟਾਇਰਾਂ ਨਾਲ, ਉੱਥੋਂ ਦੇ ਕੋਈ ਆਸੇ-ਪਾਸੇ ਦੇ ਫਾਰਮ ਦੇ ਬੰਦਿਆਂ ਦੇ ਪੈਰਾਂ ਨਾਲ, ਉਹਦੇ ਕੱਪੜਿਆਂ ਰਾਹੀਂ ਉੱਥੋਂ ਵੀ ਫੈਲ ਸਕਦੀ ਹੈ। ਸਾਈਨ ਕੀ ਹੁੰਦੇ ਆ ਇਹਦੇ, ਲੱਛਣ ਕੀ ਹੁੰਦੇ ਆ? ਪਹਿਲਾ ਤੇ ਮੁੱਖ ਲੱਛਣ ਹੋਊਗਾ ਕਿ ਉਹਦੇ 'ਚ ਜਿਹੜਾ ਬੁਖਾਰ ਆ, ਬੁਖਾਰ 105 106 ਡਿਗਰੀ ਦੀ ਹਾਈ, ਮਤਲਬ ਕਿ ਜਿਹਨੂੰ ਆਪਾਂ ਕਹਿੰਦੇ ਕਿ ਬਹੁਤ ਜ਼ਿਆਦਾ ਬੁਖਾਰ ਚੜ ਜਾਣਾ ਮੂੰਹ ਖੁਰ ਦੇ ਪਹਿਲੇ ਲੱਛਣਾਂ ਚੋਂ। ਦੂਜਾ, ਜਿੱਦਾਂ ਇਹਦਾ ਨਾਮ ਹੀ ਦਰਸਾਉਂਦਾ, ਮੂੰਹ ਤੇ ਖੁਰ, ਜਿਹੜੀ ਆਹ ਦੋ ਜਗ੍ਹਾ ਵਾ, ਇਹਨਾਂ ਦੇ ਵਿੱਚ ਛਾਲੇ ਹੋ ਜਾਂਦੇ ਮੂੰਹ ਤੇ ਆਹ ਜਿਹੜੀ ਜੀਭ ਆ, ਜੀਭ ਤੋਂ ਜਦੋਂ ਪਸ਼ੂ ਦੇ ਜਦੋਂ ਛਾਲੇ ਹੁੰਦੇ ਆ, ਜਦੋਂ ਵੀ ਉਹ ਕੋਈ ਤਿੱਖੀ ਚੀਜ਼ ਖਾਂਦਾ, ਜਿਨ੍ਹਾਂ 'ਚ ਮੇਨਲੀ ਤੂੜੀ, ਕਿਉਂਕਿ ਆਪਾਂ ਜਦੋਂ ਹਰੇ ਪੱਠਿਆਂ ਦੇ ਨਾਲ ਤੂੜੀ ਮਿਲਾ ਕੇ ਦੇਣੀ ਆ, ਉਹ ਤੂੜੀ ਜਾ ਕੇ ਉਹ ਛਾਲਿਆਂ ਦੇ ਵਿੱਚ ਜਿਹੜੀ ਆ ਵੱਜਦੀ ਆ, ਉੱਥੋਂ ਉਹਦਾ ਲਹੂ ਨਿਕਲਦਾ। ਉਸ ਤੋਂ ਬਾਅਦ ਜਿਹੜਾ ਕੋਈ ਵੀ ਜਿਹੜਾ ਵੂੰਡ ਆ, ਇੰਜਰੀ ਆ, ਉਹ ਜ਼ਿਆਦਾ ਵੱਧਦੀ ਆ, ਉਹਦੇ ਕਰਕੇ ਜਿਹੜੀ ਉਹਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਆ। ਖੁਰਾਂ ਦੇ ਜਿਹੜੀ ਬਣਤਰ ਹੁੰਦੀ ਆ, ਉਹ ਐਦਾਂ ਦੀ ਆ, ਇਹਦੇ ਵਿੱਚ ਉਹਨਾਂ ਦੇ ਜਿਹੜੇ ਛਾਲੇ ਆ, ਤੁਸੀਂ ਉਹਨਾਂ ਨੂੰ ਮਤਲਬ ਕਰੋਗੇ ਤੇ ਉਹਦੇ ਵਿੱਚ ਛਾਲੇ ਹੁੰਦੇ, ਉਹਦੇ ਕਰਕੇ ਪਸ਼ੂ ਨੂੰ ਚੱਲਣ 'ਚ ਪ੍ਰੋਬਲਮ ਹੁੰਦੀ ਆ। ਜੇ ਬਹੁਤ ਜ਼ਿਆਦਾ ਦੇਖੋ, FMD ਦੇ ਕੇਸਾਂ 'ਚ ਅਸੀਂ ਕਹਿੰਦੇ ਆ ਕਿ ਪਸ਼ੂ ਦੀ ਜਿਹੜੀ ਮੌਤ ਦੀ ਦਰ ਹੈ, ਉਹ 2% ਹੁੰਦੀ ਹੈ। 2% ਦਾ ਮਤਲਬ ਕਿ 100 ਦੇ ਪਿੱਛੋਂ ਇੱਕ ਆਧ ਪਸ਼ੂ ਮਰਦਾ। ਬਟ ਇਹਦੇ ਨਾਲ ਜਿਹੜੀਆਂ ਹੋਰ ਜਦੋਂ, ਕਿਉਂਕਿ ਪਸ਼ੂ ਆਲਰੇਡੀ ਉਹਨੂੰ ਬਿਮਾਰੀ ਹੋਈ ਪਈ ਹੈ, ਨਾਲ ਦੀਆਂ ਹੋਰ ਬਿਮਾਰੀਆਂ ਉਹਦੇ ਨਾਲ, ਜਿੱਦਾਂ ਗਲ ਘੋਟੂ ਹੋ ਗਈ ਜਾਂ ਹੋਰ ਕੋਈ ਚੀਜ਼ਾਂ ਜਿਹੜੀਆਂ ਨਾਲ ਰਲ ਜਾਂਦੀਆਂ, ਉਹਦੇ ਕਰਕੇ ਪਸ਼ੂ ਦੀ ਮੌਤ ਹੁੰਦੀ ਆ। ਇਸ ਕਰਕੇ ਹੀ ਆਪਾਂ ਜਦੋਂ ਇਹਦਾ ਟਰੀਟਮੈਂਟ ਕਰੀਦਾ, ਆਪਾਂ ਐਂਟੀਬਾਇਓਟਿਕਾਂ ਜਾਂ ਹੋਰ ਵੀ ਜਿਹੜੀਆਂ ਮਤਲਬ ਕਿ ਮਤਲਬ ਦਵਾਈਆਂ ਲਾਈ ਦੀਆਂ ਤਾਂ ਕਿ ਹੋਰ ਇਨਫੈਕਸ਼ਨਾਂ ਨਾ ਆ ਸਕਣ। ਹੁਣ ਇਹਦੇ ਅਗਰ ਆਪਾਂ ਬਚਾਅ ਦੀ ਗੱਲ ਕਰੀਏ, ਤੁਸੀਂ ਕਰ ਕੀ ਸਕਦੇ ਹੋ? ਜੇ ਤੁਹਾਡੇ ਵਗ 'ਚ ਆਲਰੇਡੀ ਜਿਹੜੇ ਕੇਸ ਆ ਗਏ ਆ, ਇਹਦਾ ਮਤਲਬ ਹੁੰਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਸਿਹਤਮੰਦ ਵੀ ਪਸ਼ੂ ਹੈਗੇ ਆ, ਉਹ ਵੀ ਕਿਤੇ ਨਾ ਕਿਤੇ ਉਹਦੇ ਕੰਟੈਕਟ 'ਚ ਆ ਗਏ ਆ। ਇਸ ਵੇਲੇ ਜਦੋਂ ਆਪਾਂ ਜੇ ਵੈਕਸੀਨ ਕਰਾਈ ਤੇ ਉਹਦਾ ਕੋਈ ਐਡਾ ਲਾਭ ਨਹੀਂ ਆ। ਵੈਕਸੀਨ ਨੂੰ ਆਪਣਾ ਜਿਹੜਾ ਇਫੈਕਟ ਦਿਖਾਉਣ ਲਈ ਵੀ ਥੋੜ੍ਹਾ ਟਾਈਮ ਚਾਹੀਦਾ ਵਾ। ਅੱਜ ਲਗਾਈ ਹੈ ਔਰ ਤੋਂ 21ਵੇਂ ਦਿਨ ਤੱਕ ਜਾ ਕੇ ਉਹਦੇ ਅੰਦਰ ਜਿਹੜੀ ਇਮਿਊਨਿਟੀ ਬਣੂਗੀ। ਇਹ ਹੁੰਦਾ ਵਾ ਕਿ ਜੇ ਤੁਹਾਡੇ ਇਲਾਕੇ 'ਚ ਆਈ ਹੈ, ਤੁਸੀਂ ਉਦੋਂ ਤੱਕ ਲਾ ਲਓ। ਦੋ ਵਾਰੀ ਸਾਲ 'ਚ ਆਪਾਂ ਵੈਕਸੀਨ ਰਿਕਮੈਂਡ ਕਰਦੇ ਹਾਂ, ਇੱਕ ਜਿਹੜਾ ਦਸੰਬਰ ਦਾ ਮਹੀਨਾ, ਇੱਕ ਮਈ ਜੂਨ ਦੇ ਵਿੱਚ ਜਿਹੜੀ ਆ ਇਹਦਾ ਟੀਕਾਕਰਨ ਜਾਂ ਜਿਹੜੀ ਵੈਕਸੀਨ ਆ ਉਹਦੀ FMD ਦੇ ਰਿਲੇਟਡ ਆਪਾਂ ਕਰਾਉਣੀ ਹੁੰਦੀ ਆ। ਜਿਹੜਾ ਅਫੈਕਟਡ ਪਸ਼ੂ ਹੈ, ਜਿਹਨੂੰ ਇਹ ਚੀਜ਼ ਹੋ ਗਈ ਹੈ, ਉਹਦੇ ਮੂੰਹ ਦੇ ਜਿਹੜੇ ਛਾਲੇ ਆ, ਉਹਦੇ ਲਈ ਆਪਾਂ ਬੋਰੋਗਲਿਸਰੀਨ ਜਾਂ ਸਿੰਪਲ ਜਿਹੜੀ ਗਲਿਸਰੀਨ ਹੁੰਦੀ ਆ, ਉਹ ਕਿਸੇ ਵੀ ਜਿਹੜੀ ਮੈਡੀਕਲ ਸਟੋਰ ਤੋਂ ਮਿਲਦੀ ਹੈ, ਤੁਸੀਂ ਉਹ ਉਹਦੇ ਛਾਲਿਆਂ 'ਤੇ ਲਾਉਣੀ ਹੁੰਦੀ ਹੈ। ਜਿਹੜਾ ਲਾਲ ਦਵਾਈ ਦਾ ਘੋਲ ਆ, ਉਹਨੂੰ ਆਪਾਂ ਇੱਕ ਜਿਹੜੀ ਚੁੰਡੀ ਕੁ ਆਪਾਂ ਜਿਹੜਾ ਵਾ ਇੱਕ ਬਾਲਟੀ ਦੇ ਵਿੱਚ ਜਦੋਂ ਆਪਾਂ ਮਿਕਸ ਕਰਦੇ ਹਾਂ, ਉਹਦਾ ਥੋੜ੍ਹਾ ਨੀਲਾ ਅਤੇ ਗੁਲਾਬੀ ਦੇ ਵਿੱਚ ਰੰਗ ਆ ਜਾਂਦਾ ਵਾ। ਉਹ ਜਿਹੜਾ ਰੰਗ ਆ, ਮਤਲਬ ਲਾਲ ਦਵਾਈ ਬਣੀ ਆ, ਉਹਦੇ ਨਾਲ ਪਸ਼ੂ ਦੇ ਜਿਹੜੇ ਪੈਰਾਂ ਦੇ ਛਾਲੇ ਆ ਅਤੇ ਈਵਨ ਜਿਹੜੇ ਮੂੰਹ ਦੇ ਵੀ ਛਾਲੇ ਆ, ਉਹਨਾਂ ਨੂੰ ਵੀ ਸਾਫ਼ ਕੀਤਾ ਜਾ ਸਕਦਾ। ਇੰਨੀਆਂ ਕੁ ਹੀ ਆਪਾਂ ਜਿਹੜਾ ਇਹਦੇ ਬਚਾਅ ਕਰ ਸਕਦੇ ਆ। ਅਤੇ ਜੇ ਤੁਹਾਡੇ ਆਸੇ-ਪਾਸੇ ਮਤਲਬ ਕਿਤੇ ਉਹ ਆਈ ਆ, ਅਤੇ ਜਿਹੜੀ ਚੂਨੇ ਦੀ ਐਟਲੀਸਟ ਤੁਸੀਂ ਚੂਨੇ ਦੀ ਜਿਹੜੀ ਮਤਲਬ ਕੀ ਕਹਿੰਦੇ ਆ, ਮਤਲਬ 2 ਕੁ ਇੰਚ ਮੋਟੀ ਜਿਹੜੀ ਲੇਅਰ ਆ, ਆਪਣੇ ਫਾਰਮ 'ਤੇ ਰੱਖੋ ਅਤੇ ਕੋਈ ਵੀ ਜਿਹੜਾ ਜਦੋਂ ਮਤਲਬ ਕਿ ਕਿਸੇ ਹੋਰ ਫਾਰਮ ਦਾ ਬੰਦਾ ਆਉਂਦਾ, ਉਹਦਾ ਮਤਲਬ ਐਂਟਰੀ ਜਿਹੜੀ ਆ ਉਹਨੂੰ ਅਵੋਇਡ ਕਰ ਸਕਦੇ ਹੋ। ਇਹੀ ਇਹਦੇ ਬਚਾਅ 'ਚੋਂ ਆਪਾਂ ਚੀਜ਼ਾਂ ਕਰ ਸਕਦੇ ਹਾਂ। ਇਹ ਗੱਲ ਹੋਈ ਮੂੰਹ ਖੁਰ ਦੀ। ਉਸ ਤੋਂ ਬਾਅਦ ਅਗਰ ਆਪਾਂ ਪ੍ਰਜਨਨ ਦੀ ਸਮੱਸਿਆ ਵਾਲੇ ਮਤਲਬ ਕਈ ਕੁਐਸਚਨ ਆਉਂਦੇ ਆ ਕਿ ਜਿਹੜੀ ਗਾਈਆਂ ਜਾਂ ਮੱਝਾਂ, ਕਿਉਂਕਿ ਖਾਸ ਕਰ ਹੁਣ ਜਦੋਂ ਗਰਮੀਆਂ ਵੱਲ ਤੁਰੀਏ ਨਾ ਤੇ ਇਹ ਕੇਸ ਜ਼ਿਆਦਾ ਆਉਣੇ ਆ ਕਿ ਪਸ਼ੂ ਜਿਹੜਾ ਵਾ ਚੰਗੀ ਹੀਟ ਨਹੀਂ ਕੱਢਦਾ, ਬੋਲਦਾ ਨਹੀਂ ਆ। ਸਾਨੂੰ ਇਹ ਨਹੀਂ ਪਤਾ ਲੱਗਦਾ ਉਹਨੂੰ ਜਿਹੜਾ ਕੀ ਕਹਿੰਦੇ ਟੀਕਾ ਕਦੋਂ ਭਰਾਈਏ, ਨਵੇਂ ਦੁੱਧ ਕਦੋਂ ਕਰਾਈਏ। ਦੂਜੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ ਤੂੰ ਜਾਣ ਦੀ। ਮੈਂ ਦੋਨਾਂ ਨੂੰ ਇਕੱਲੇ ਇਕੱਲੇ ਦੱਸਦਾ। ਦੇਖੋ, ਪਹਿਲੀ ਤੇ ਜਿਹੜੀ ਚੀਜ਼ ਹੈ ਕਿ ਪਸ਼ੂ ਚੰਗੀ ਤਰ੍ਹਾਂ ਬੋਲਦੇ ਨਹੀਂ ਆ ਗਰਮੀਆਂ ਦੇ ਵਿੱਚ ਖਾਸ ਕਰਕੇ, ਕਿਉਂਕਿ ਸਟ੍ਰੈਸ 'ਚ ਪਸ਼ੂ ਰਹਿੰਦਾ ਵਾ, ਉਹਦੇ ਕਰਕੇ ਹੋ ਸਕਦਾ ਕਿ ਪਸ਼ੂ ਬੋਲਦਾ ਨਹੀਂ ਆ, ਪਰ ਜਿਹੜੇ ਸਾਈਨ ਆ, ਈਸਟਰਸ ਦੇ ਜਿਹੜੇ ਸਾਈਨ ਹੁੰਦੇ ਆ, ਉਹ ਕਰਦਾ, ਜਿਨ੍ਹਾਂ 'ਚ ਤਾਰਾਂ ਕੱਢਦਾ। ਇਹ ਉਦੋਂ ਹੀ ਪੋਸੀਬਲ ਹੋਣੀ ਹੈ ਜਦੋਂ ਤੁਸੀਂ ਆਪ ਦੇਖਣੀ ਆ। ਜ਼ਰੂਰੀ ਨਹੀਂ ਹੈ ਕਿ ਉਹ ਹਰ ਇੱਕ ਪਸ਼ੂ ਜਿਹੜਾ, ਗਾਈਆਂ ਜਿਹੜੀਆਂ ਉਹ ਮਤਲਬ ਜਦੋਂ ਹੇਹੇ 'ਚ ਹੁੰਦੀਆਂ, ਹੀਟ 'ਚ ਹੁੰਦੀਆਂ, ਉਦੋਂ ਬੋਲਦੀਆਂ ਵਾ, ਬਟ ਮੱਝਾਂ ਦੇ ਵਿੱਚ ਗੁੰਗਾ ਹੇਹਾ ਕੋਮਨ ਆ। ਇਹ ਚੀਜ਼ ਤੁਸੀਂ ਆਪ ਦੇ ਐਕਸਪੀਰੀਅੰਸ ਨਾਲ ਜੇ ਮਤਲਬ ਕਿ ਪਸ਼ੂ ਦੀ ਜਿਹੜੀ ਆ ਉਹਦੀ ਸਟੇਜ 'ਤੇ ਆਪਾਂ ਕਹਿੰਦੇ ਕਿ ਹਰ 21 ਦਿਨ, ਮਤਲਬ 21 ਦਿਨ ਦਾ ਜਿਹੜਾ ਉਹਦਾ ਸਾਈਕਲ ਚੱਲਦਾ, 22 'ਤੇ ਮਤਲਬ ਪਸ਼ੂ ਜਿਹੜਾ ਵਾ ਉਹ ਬੋਲਦਾ ਵਾ, ਉਹ ਚੀਜ਼ ਆ। ਦੂਜੀ ਚੀਜ਼ ਆ ਕਿ ਜੇ ਪਸ਼ੂ ਦੇ ਵਿੱਚ ਊਰਜਾ ਦੀ ਕਮੀ ਆ, ਊਰਜਾ ਕਿੱਥੋਂ ਮਿਲਦੀ ਆ?
ਊਰਜਾ ਮਿਲਣੀ ਅਨਾਜਾਂ ਤੋਂ। ਅਨਾਜਾਂ 'ਚ ਕਿਹੜੇ ਕਿਹੜੇ ਕਾਮਨ ਅਨਾਜ ਅਸੀਂ ਪਸ਼ੂ ਦੀ ਫੀਡ 'ਚ ਵਰਤਦੇ ਹਾਂ? ਮੱਕੀ, ਬਾਜਰਾ, ਕਣਕ। ਹੁਣ ਸਵਾਲ ਇਹ ਵੀ ਆਉਂਦਾ ਕਿ ਅਸੀਂ ਤੇ ਇਹ ਸਾਰੀ ਚੀਜ਼ਾਂ ਪਾਉਂਦੇ ਹਾਂ, ਸਾਡਾ ਪਸ਼ੂ ਫਿਰ ਕਿਉਂ ਨਹੀਂ ਬੋਲਦਾ? ਕੱਲੀ ਆਹ ਚੀਜ਼ ਰਿਸਪੋਂਸੀਬਲ ਨਹੀਂ ਆ, ਆਹ ਚੀਜ਼ ਮੁੱਖ ਤੌਰ ਤੇ ਰਿਸਪੋਂਸੀਬਲ ਹੁੰਦੀ। ਇਹਦੇ ਨਾਲ ਪ੍ਰੋਟੀਨ ਦਾ ਅਨੁਪਾਤ, ਪ੍ਰੋਟੀਨ ਕਿੱਥੋਂ ਮਿਲਣਾ ਉਹਨੂੰ? ਪਸ਼ੂ ਦੀ ਫੀਡ ਦੇ ਵਿੱਚੋਂ। ਉਹਦੀ ਜਿਹੜੀ ਕੇਕ ਆ, ਜਿਹੜੇ ਮਤਲਬ ਕਿ ਜਿੱਦਾਂ ਖਲਾਂ ਵਾ, ਸੋਇਆਬੀਨ ਦੀ ਖਲ ਹੋ ਸਕਦੀ ਆ, ਵੜੇਵੇਂ ਹੋ ਸਕਦੇ ਆ, ਜਿਹੜੀ ਕੀ ਕਹਿੰਦੇ ਸਰੋਂ ਦੀ ਖਲ ਹੋ ਸਕਦੀ ਆ, ਸੂਰਜਮੁਖੀ ਦੀ ਖਲ ਹੋ ਸਕਦੀ ਆ। ਆਹ ਜਿਹੜੀ ਸਾਰੀ ਚੀਜ਼ਾਂ ਪ੍ਰੋਟੀਨ ਦੀ ਜਿਹੜੀ ਮਾਤਰਾ ਨੂੰ ਪੂਰਾ ਕਰਦੀਆਂ ਵਾ। ਇਹਦੇ ਨਾਲ ਨਾਲ ਜਿਹੜਾ ਆਪਾਂ ਧਾਤਾਂ ਦਾ ਚੂਰਾ ਅੱਗੇ ਗੱਲ ਕਰਦਾ, ਇਹ ਜਦੋਂ ਸਾਰੀਆਂ ਇੱਕ ਅਨੁਪਾਤ 'ਚ ਪੈਂਦੀਆਂ ਤੇ ਉਦੋਂ ਪਸ਼ੂ ਦੀ ਜਿਹੜੀ ਕੀ ਕਹਿੰਦੇ ਆ, ਮਤਲਬ ਜਿਹੜੀ ਜਿੰਨੀ ਉਹਨੂੰ ਲੋੜ ਆ, ਉਹ ਪੂਰੀ ਹੁੰਦੀ ਆ। ਹੁੰਦਾ ਕੀ ਆ ਕਿ ਪਸ਼ੂ ਨੇ ਨਾਰਮਲੀ ਜਿਹੜਾ ਦੁੱਧ ਆਪਣਾ ਬਣਾਈ ਰੱਖਣਾ ਵਾ, ਜਦੋਂ ਉਹਨੂੰ ਬਾਹਰੋਂ ਥੋੜ ਮਹਿਸੂਸ ਹੁੰਦੀ ਆ, ਪਸ਼ੂ ਕੀ ਕਰਦਾ ਕਿ ਆਪ ਦੀ ਜਿਹੜੀ ਬਾਡੀ ਦੇ ਵਿੱਚ ਉਹਦੇ ਜਿਹੜੇ ਰਿਜ਼ਰਵ ਆ, ਮਤਲਬ ਜਿਹੜੀਆਂ ਉਹਨੇ ਚੀਜ਼ਾਂ ਉਹ ਇਕੱਠੀਆਂ ਕਰਕੇ ਰੱਖੀਆਂ, ਪਹਿਲਾਂ ਉਹਨਾਂ ਨੂੰ ਖੋਰਨਾ ਸ਼ੁਰੂ ਕਰਦਾ ਵਾ। ਸੋ ਇੱਦਾਂ ਵੀ ਹੋ ਸਕਦਾ ਕਿ ਇੱਕ ਟਾਈਮ ਤੇ ਪਸ਼ੂ ਮਤਲਬ ਆਪਣਾ 50 ਕਿਲੋ ਤੋਂ ਲੈ ਕੇ 100 ਕਿਲੋ ਤੱਕ ਜਿਹੜਾ ਵਾ weight ਆ, ਉਹ ਲੋਸ ਕਰ ਜੇ, ਤੇ ਦੱਸੋ ਇਹੋ ਜਿਹਾ ਪਸ਼ੂ ਬੋਲੂਗਾ? ਇਹ ਤੁਹਾਨੂੰ ਇਸ ਕਰਕੇ ਇੰਪੋਰਟੈਂਟ ਹੈ ਕਿ ਤੁਸੀਂ ਜਦੋਂ ਫੀਡ ਬਣਾਉਂਦੇ ਹੋ, ਉਹਦੇ ਵਿੱਚ ਘੱਟੋ ਘੱਟ ਜਿਹੜੀਆਂ 2 ਤੋਂ 3 ਖਲਾਂ ਦਾ ਇਸਤੇਮਾਲ ਕਰਿਆ ਕਰੋ, ਤਾਂ ਕਿ ਜਿਹੜੇ ਕੋਈ ਵੀ ਜਿਹੜੇ ਵਿਟਾਮਿਨ ਮਿਨਰਲਾਂ ਦੇ, ਪ੍ਰੋਟੀਨ ਦੀ, ਐਮਾਈਨੋ ਐਸਿਡਾਂ ਦੀ ਕਮੀ ਆ, ਉਹਨੂੰ ਪੂਰਾ ਕੀਤਾ ਜਾ ਸਕੇ। ਦੂਜੀ ਗੱਲ ਮੈਂ ਕੀਤੀ ਸੀ ਤੂ ਜਾਣ ਦੀ। ਤੂ ਜਾਣ ਦੇ ਮੇਜਰ ਜਿਹੜੇ ਦੋ ਕਾਰਨ ਆ। ਤੂ ਜਾਣਾ ਹੁੰਦਾ ਬੱਚਾ ਸਿੱਟ ਦੇਣਾ। ਦੇਖੋ, ਪਹਿਲਾ ਤੇ ਇਹ ਆ ਕਿ ਜਿੱਥੇ ਤੁਸੀਂ ਆਪਣੀ ਤੂੜੀ ਰੱਖਦੇ ਹੋ, ਜਿੱਥੇ ਤੁਸੀਂ ਆਪਣੀ ਫੀਡ ਰੱਖਦੇ ਹੋ, ਜਾਂ ਕੋਈ ਵੀ ਜਿਹੜੀ ਇਹੋ ਜਿਹੀ ਚੀਜ਼ਾਂ ਵਾ ਜਿਹੜੀ ਪਸ਼ੂ ਖਾਂਦਾ ਵਾ, ਉੱਥੇ ਆਪਾਂ ਬਹੁਤ ਲੰਬੇ ਸਮੇਂ ਲਈ ਸਟੋਰ ਕਰਦੇ ਹਾਂ। ਉੱਥੇ ਕਿਤੇ ਨਾ ਕਿਤੇ ਕਿਸੇ ਪਾਸਿਓਂ ਜਿਹੜੀ ਵਾਛੜ ਆ ਰਹੀ ਆ ਜਾਂ ਕੋਈ ਵੀ ਇਹੋ ਜਿਹੀ ਚੀਜ਼ਾਂ ਆ ਰਹੀਆਂ ਜਿਹਦੇ ਕਰਕੇ ਸਲਾਬ ਬਣੀ ਉੱਥੇ। ਗਰਮੀ ਹੁਣ ਕਿਉਂਕਿ ਗਰਮੀਆਂ ਦੇ ਦਿਨ ਆਉਣ ਵਾਲੇ ਆ, ਗਰਮੀ ਤੇ ਸਲਾਬ ਜਦੋਂ ਮਿਲ ਜਾਂਦੇ ਆ, ਉਹ ਉੱਲੀ ਦੇ ਵਧਣ ਲਈ ਬਹੁਤ ਵਧੀਆ ਇੱਕ ਐਨਵਾਇਰਮੈਂਟ ਤਿਆਰ ਕਰਦੇ ਆ। ਇਹ ਜਦੋਂ ਉੱਲੀ ਰੈਗੂਲਰ ਤੌਰ ਤੇ ਜਦੋਂ ਪਸ਼ੂ ਨੂੰ ਪੈਂਦੀ ਰਹਿੰਦੀ ਹੈ, ਉਹਦੇ ਲੀਵਰ ਤੇ ਦੁਸ਼ਪ੍ਰਭਾਵ ਪੈਂਦੇ ਆ। ਉਹਦੇ ਕਰਕੇ ਜਿਹੜਾ ਪ੍ਰੋਜੈਸਟਰੋਨ ਨਾਮ ਦਾ ਇੱਕ ਹਾਰਮੋਨ ਹੁੰਦਾ, ਜਿਹੜਾ ਕਿ ਪ੍ਰੈਗਨੈਂਸੀ ਨੂੰ ਮੇਨਟੇਨ ਰੱਖਣ ਲਈ ਜ਼ਰੂਰੀ ਹੁੰਦਾ। ਕਹਿਣ ਦਾ ਭਾਵ ਇਹ ਆ ਕਿ ਜਦੋਂ ਉਹ ਚੀਜ਼ ਘਟੂਗੀ ਤੇ ਉਹਨੇ ਜਿਹੜਾ ਵਾ ਤੂ ਜਾਣਾ, ਉਹਨੇ ਬੱਚਾ ਸੁੱਟ ਦੇਣਾ ਵਾ। ਇਸ ਕਰਕੇ ਤੁਸੀਂ ਜਿਹੜਾ ਜਦੋਂ ਤੁਸੀਂ ਫੀਡ ਬਣਾਉਂਦੇ ਹੋ, ਉੱਲੀ ਰੋਕਣ ਵਾਲੇ ਪਦਾਰਥ ਉਦੋਂ ਹੀ ਜਿਹੜੇ ਆ ਆਪਣੀ ਫੀਡ ਦੇ ਵਿੱਚ ਸ਼ਾਮਿਲ ਕਰਿਆ ਕਰੋ। ਉਹਨਾਂ ਨੂੰ ਆਪਾਂ ਟੌਕਸਿਨ ਬਾਈਂਡਰ ਕਹਿੰਦੇ ਆ। ਟੌਕਸਿਨ ਬਾਈਂਡਰ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਹੁੰਦੇ ਕਲੇ ਬੇਸਡ, ਇੱਕ ਹੁੰਦੇ ਆ ਆਰਗੈਨਿਕ। ਉਹ ਤੁਹਾਡੀ ਮਰਜ਼ੀ ਤੁਸੀਂ ਕਿਹੜੇ ਯੂਜ਼ ਕਰਨਾ ਚਾਹੁੰਦੇ ਹੋ। ਕਲੇ ਬੇਸਡ ਥੋੜ੍ਹੇ ਜਿਹੇ ਸਸਤੇ ਆਉਂਦੇ ਆ, ਆਰਗੈਨਿਕ ਜਾਂ ਜਿਹੜੇ ਮਤਲਬ ਆਪਾਂ ਕਹੀਏ ਯੀਸਟ ਬੇਸਡ ਆ, ਉਹ ਥੋੜ੍ਹੇ ਜਿਹੇ ਮਹਿੰਗੇ ਆਉਂਦੇ ਆ। ਡੋਜ਼ ਇਹਨਾਂ ਦੀ ਥੋੜ੍ਹੀ ਹੁੰਦੀ ਆ ਤੇ ਆਪਣੇ ਕੁਆਂਟਲ ਫੀਡ ਦੇ ਵਿੱਚ ਮਤਲਬ ਕਿ ਤੁਸੀਂ ਉਹ ਜਿਹੜੀਆਂ ਅੱਡ ਅੱਡ ਜਿਹੜੀ ਕੰਪਨੀਆਂ ਅੱਡ ਅੱਡ ਰਿਕਮੈਂਡ ਕਰਦੀਆਂ, ਤੇ ਇਹਦੀ ਸ਼ਮੂਲੀਅਤ ਜ਼ਰੂਰ ਕਰੋ। ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਅਚਾਰ ਆ ਉਹਦੇ ਵਿੱਚ ਉੱਲੀ ਆਉਂਦੀ ਹੈ ਕਿਤੇ ਨਾ ਕਿਤੇ, ਸਾਡਾ ਪਸ਼ੂ ਬਾਰ-ਬਾਰ ਰਿਪੀਟ ਕਰਦਾ ਵਾ, ਜਾਂ ਜਿਹੜਾ ਤੁਸੀਂ ਕਹਿੰਦੇ ਫੀਡ ਹੈ ਉਹ ਇਕੱਠੀ ਤੁਸੀਂ 2-2 ਮਹੀਨਿਆਂ ਦੀ ਲਿਆਉਂਦੇ ਹੋ, ਉਸ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਲੋੜ ਪੈਣੀ ਹੈ। ਗਰਮੀਆਂ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਜਿਹੜਾ ਵਾ ਫੀਡ ਦਾ ਜਿਹੜਾ ਸਟਾਕ ਤੁਸੀਂ ਇਕੱਠਾ ਕਰਦੇ ਹੋ 15 ਤੋਂ 20 ਦਿਨ ਦੇ ਵਿੱਚ ਵਿੱਚ, ਇਸ ਤੋਂ ਜ਼ਿਆਦਾ ਨਾ ਰੱਖਿਆ ਕਰੋ। ਉਹ ਫਿਰ ਫੀਡ ਜਿਹੜੀ ਆ ਕਿਤੇ ਨਾ ਕਿਤੇ ਗਲਣ ਲੱਗ ਪੈਂਦੀ ਆ, ਉੱਲੀ ਬਣਨ ਲੱਗ ਪੈਂਦੀ ਹੈ। ਦੂਜਾ ਰੀਜ਼ਨ ਤੂੰ ਜਾਣਦਾ, ਪਹਿਲਾਂ ਵੀ ਮੈਂ ਗੱਲ ਕਰਦਾ ਹੁੰਨਾ, ਬਿਮਾਰੀ ਆ ਬਰੂਸੈਲਾ, ਬਰੂਸੈਲਾ ਅਬੋਰਟਸ ਦੇ ਨਾਮ ਤੇ ਉਹਨੂੰ ਕਹਿੰਦੇ ਆ ਬਰੂਸੇਲੋਸਿਸ। ਪੰਜਾਬ ਦੇ ਵਿੱਚ 100 ਦੇ ਪਿੱਛੇ 9 ਪਸ਼ੂ ਬਰੂਸੈਲਾ ਨਾਲ ਪੀੜਤ ਨੇ। ਹੁੰਦਾ ਕੀ ਹੈ ਕਿ 6ਵੇਂ ਮਹੀਨੇ ਤੋਂ ਜੇ 9 ਮਹੀਨਿਆਂ ਦਾ ਉਹਦਾ ਪਸ਼ੂ ਦਾ ਗੱਭ ਕਾਲ ਆ, 6ਵੇਂ ਮਹੀਨੇ ਤੋਂ ਬਾਅਦ ਚ ਜਿਹੜਾ ਪਸ਼ੂ ਜਿਹੜਾ ਵਾ ਬੱਚਾ ਸਿੱਟ ਦਿੰਦਾ। ਉਹ ਪਹਿਲੀ ਜਦੋਂ ਮਲਵਾਰੀ ਆ ਸੁੱਟਦਾ, ਜਿਹੜੇ 90% ਚਾਂਸ ਜਿਹੜੇ ਹੁੰਦੇ ਆ, ਹੋ ਸਕਦਾ ਕਿ ਉਹਦੇ ਕਿਤੇ ਸੱਟ ਸੁੱਟ ਲੱਗੀ ਹੋਵੇ ਤੇ ਉਹ ਅਲੱਗ ਕਾਰਨ ਹੋ ਸਕਦਾ, ਪਰ 90% ਜਿਹੜੇ ਚਾਂਸ ਆ ਉਹ ਬਰੂਸੈਲਾ ਦੀ ਇਨਫੈਕਸ਼ਨ ਕਰਕੇ ਜਿਹੜੇ ਆ ਪਸ਼ੂ ਜਿਹੜਾ ਵਾ ਬੱਚਾ ਸਿੱਟਦਾ ਵਾ। ਬਰੂਸੈਲਾ ਕਾਫੀ ਜ਼ਿਆਦਾ ਘਾਤਕ ਬਿਮਾਰੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 9% ਅਗਰ ਇਫੈਕਟਿਡ ਪਸ਼ੂ ਹੈਗਾ, ਇਹ ਪੂਰੇ ਵਗ ਦੇ ਵਿੱਚ ਫੈਲੂਗੀ। ਜੇ ਇੱਕ ਪਸ਼ੂ ਇਫੈਕਟਿਡ ਹੈ, ਉਹਦੇ ਪਿਸ਼ਾਬ ਰਾਹੀਂ, ਉਹਦੇ ਜਿਹੜਾ ਮਤਲਬ ਗੋਹੇ ਰਾਹੀਂ, ਜਾਂ ਈਵਨ ਜਿੱਥੋਂ ਮਤਲਬ ਕਿ ਜਿਹੜੀਆਂ ਅੱਖਾਂ ਦੀਆਂ ਮਤਲਬ ਜਿਹੜੀ ਫਲੂਇਡ ਹੁੰਦੇ ਆ ਉਹਦੇ ਰਾਹੀਂ, ਉਹ ਸਾਰੀ ਚੀਜ਼ਾਂ ਉੱਥੋਂ ਫੈਲਦੀਆਂ। ਜਿਹੜੇ ਪਸ਼ੂ ਇਫੈਕਟਿਡ ਨਹੀਂ ਵੀ ਹੈਗੇ ਉਹਨਾਂ 'ਚ ਵੀ ਫੈਲਦੀ ਹੈ। ਬਚਾਅ ਕੀ ਹੈ ਇਹਦਾ? ਬਚਾਅ ਇਹਦੇ ਜ਼ਿਆਦਾ ਬਚਾਅ ਨਹੀਂ ਹੈ, ਬਟ ਸ਼ੁਰੂ 'ਚ ਕੱਟੀਆਂ ਤੇ ਵੱਛੀਆਂ, ਮੇਲ ਮੈਂਬਰ ਨੂੰ ਨਹੀਂ, ਸਿਰਫ ਕੱਟੀਆਂ ਤੇ ਵੱਛੀਆਂ ਜਦੋਂ 4 ਮਹੀਨੇ ਤੋਂ ਲੈ ਕੇ 8 ਮਹੀਨੇ ਦੀ ਉਮਰ ਤੱਕ ਹੈ, ਸਿਰਫ ਉਦੋਂ ਹੀ ਉਹਨਾਂ ਨੂੰ ਟੀਕਾ ਲੱਗਦਾ ਬਰੂਸੈਲਾ ਅਬੋਰਟਸ ਸਟ੍ਰੇਨ 19 ਦਾ। ਉਸ ਤੋਂ ਬਾਅਦ ਕੋਈ ਉਹਨੂੰ ਟੀਕਾ ਨਹੀਂ ਜੇ ਲੱਗਦਾ। ਉਦੋਂ ਜੇ ਟੀਕਾ ਲਵਾਉਂਦੇ ਹੋ, ਕਿਸੇ ਵੀ ਸਰਕਾਰੀ ਹਸਪਤਾਲ ਜਿਹੜਾ ਤੁਹਾਡਾ ਨੇੜੇ ਪੈਂਦਾ ਵਾ, ਉੱਥੇ ਇਹਦੀ ਵੈਕਸੀਨ ਹੁੰਦੀ ਆ। ਉਹ ਤੁਸੀਂ ਆਪਦੇ ਪਸ਼ੂਆਂ ਨੂੰ ਜਿਹੜੀ ਆ ਕੀ ਕਹਿੰਦੇ ਕੱਟੀਆਂ ਵੱਛੀਆਂ ਵਾ, 4 ਮਹੀਨੇ ਦੀ ਉਮਰ ਤੋਂ ਲੈ ਕੇ 8 ਮਹੀਨੇ ਦੀ ਉਮਰ ਤੱਕ ਜਿਹੜਾ ਵਾ ਉਹ ਆਪਣਾ ਟੀਕਾਕਰਨ ਜਿਹੜਾ ਪਸ਼ੂ ਨੂੰ ਕਰਵਾ ਸਕਦੇ ਹੋ। ਚੌਥਾ ਇੱਕ ਕੁਐਸਚਨ ਆਉਂਦਾ ਆ ਜੇਰ ਫਸਣ ਦਾ ਜਾਂ ਸੂਣ ਵੇਲੇ ਪ੍ਰੋਬਲਮ ਕਾਫੀ ਵੱਧਦੀ ਆ। ਕਈ ਵਾਰੀ ਜੇਰ ਫਸਣ ਦਾ ਇੱਕ ਆ ਵੀ ਹੈਗਾ ਕਿ ਆਪਾਂ ਕਹਿੰਦੇ ਆ ਕਿ 2 ਘੰਟੇ ਦੇ ਅੰਦਰ ਅੰਦਰ ਜਿਹੜਾ ਆ ਆਪਾਂ ਬੋਲੀ ਪਿਆਉਣੀ ਆ। ਬਹੁਤੇ ਆਹੀ ਉਡੀਕਦੇ ਰਹਿੰਦੇ ਆ ਕਿ ਜਿੰਨੀ ਦੇਰ ਤੱਕ ਜੇਰ ਨਹੀਂ ਪਈ ਆਪਾਂ ਬੋਲੀ ਨਹੀਂ ਪਿਆਉਣੀ। ਇਹ ਮੈਂ ਜਿੰਨੇ ਵੀ ਆਪਣੇ ਮਤਲਬ ਜਦੋਂ ਟ੍ਰੇਨਿੰਗ 'ਚ ਗੱਲ ਕਰਦਾ ਤੇ ਉਹ ਇਹੀ ਮਤਲਬ ਕਿ ਫੋਲੋ ਕਰਦੇ ਆ ਕਿ ਜਿੰਨੀ ਦੇਰ ਤੱਕ ਜੇਰ ਨਹੀਂ ਪੈਣੀ ਆਪਾਂ ਉਨੀ ਦੇਰ ਤੱਕ ਉਹਨੂੰ ਦੁੱਧ ਨਹੀਂ ਚੁੰਘਾਉਣਾ। ਇਹ ਬਿਲਕੁਲ ਉਲਟ ਗੱਲ ਆ। ਜਦੋਂ ਆਪਾਂ ਦੁੱਧ ਚੋਂਦੇ ਆ ਜਾਂ ਜਦੋਂ ਮਤਲਬ ਬੱਚਾ ਜਾਂ ਵੱਛੀ ਜਿਹੜੀ ਆ ਉਹ ਦੁੱਧ ਚੁੰਘਦਾ, ਪਸ਼ੂ ਦੇ ਸਰੀਰ ਦੇ ਵਿੱਚ ਆਕਸੀਟੋਸਿਨ ਨਾਮ ਦਾ ਹਾਰਮੋਨ ਰਿਲੀਜ਼ ਹੁੰਦਾ। ਇਹ ਹਾਰਮੋਨ ਜਿਹੜੀ ਜੇਰ ਨੂੰ ਬਾਹਰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੁੰਦਾ। ਜੇ ਤੁਸੀਂ ਉਹਨੂੰ 2 ਘੰਟੇ ਦੇ ਅੰਦਰ ਅੰਦਰ ਜੇ ਉਹਦਾ ਸਾਰਾ ਕੁਝ ਠੀਕ ਆ, ਉਹਨੂੰ ਉਹਦਾ ਦੁੱਧ ਚੋਂਦੇ ਹੋ, ਉਹਨੂੰ ਦੁੱਧ ਪਿਲਾਉਂਦੇ ਹੋ, ਤੇ ਉਹ ਵੈਸੇ ਹੀ ਜਿਹੜੀ ਜੇਰ ਆ ਉਹ ਨਿਕਲ ਜਾਣੀ।
ਦੂਜਾ ਪੱਖ ਹੋਰ ਹੈ, ਸਾਰੇ ਕਾੜਾ ਪਿਲਾਉਂਦੇ ਆ, ਪਸ਼ੂ ਸੂਪ ਆ, ਉਹਨੂੰ ਆਪਾਂ ਕਾੜਾ ਪਿਲਾਉਂਦੇ ਆ। ਕਾਫੀ ਲੋਕਾਂ ਨੂੰ ਪਤਾ, ਪਰ ਕਾਫੀ ਘੱਟ ਲੋਕਾਂ ਨੂੰ ਇਹ ਪਤਾ ਆ ਕਿ ਉਹ 'ਚ ਪੈਂਦੀਆਂ ਕੀ ਚੀਜ਼ਾਂ। ਨਾਰਮਲੀ ਆਪਾਂ ਕਹਿੰਦੇ ਹਾਂ ਕਿ 10 ਚੀਜ਼ਾਂ ਜਿਹੜੀਆਂ ਪਸ਼ੂ ਦੇ ਕਾੜੇ 'ਚ ਆਪਾਂ ਜਦੋਂ ਬਣਾਉਣਾ ਵਾ, ਉਹਦੇ 'ਚ ਸ਼ਮੂਲੀਅਤ ਕਰਨੀ ਆ। ਜੇ ਤੁਹਾਡਾ ਪਸ਼ੂ ਦਾ weight 400 ਤੋਂ 450 ਕਿਲੋ ਤੱਕ ਦਾ ਹੈਗਾ, ਇੱਕ ਅੰਦਾਜ਼ਾ ਹੁੰਦਾ, ਮੈਂ ਨਹੀਂ ਕਹਿੰਦਾ ਤੁਸੀਂ ਕੰਡੇ ਤੇ ਜਾ ਕੇ ਕਰੋ, ਇੱਕ ਤੁਹਾਨੂੰ ਅੰਦਾਜ਼ਾ ਹੋ ਜਾਂਦਾ। ਜੇ ਪਸ਼ੂ 400 ਕਿਲੋ ਦਾ weight ਹੈਗਾ, ਉਹਦੇ 'ਚ ਜਿਹੜੀ 10 ਚੀਜ਼ਾਂ ਪੈਂਦੀਆਂ, ਉਹਨਾਂ 'ਚ ਸੌਂਫ, ਅਜਵੈਣ, ਮੇਥੇ, ਸੋਏ, ਕੜੂ, ਕਾਲੀ ਜੀਰੀ, ਧੋਲੀ ਜੀਰੀ, ਵੱਡੀ ਇਲਾਚੀ, ਸੁੰਢ ਤੇ ਭੂਰੀ ਮਿਰਚ। ਆਹ ਜਿਹੜੀ ਸਾਰੀ 10 ਚੀਜ਼ਾਂ ਵਾ, ਇਹਨਾਂ ਨੂੰ ਤੁਸੀਂ ਕੀ ਕਰਨਾ ਵਾ, 3 ਲੀਟਰ ਪਾਣੀ ਲੈ ਲਓ, ਉਹਨੂੰ ਤੁਸੀਂ ਗੜਕਾ ਲਓ। ਜਦੋਂ ਇੱਕ ਉਬਾਲਾ ਆ ਗਿਆ, ਆਹ ਸਾਰੀ ਚੀਜ਼ਾਂ ਤੁਸੀਂ ਪੀਸ ਲਓ, ਮਿਕਸੀ 'ਚ ਪੀਸ ਲਓ ਜਾਂ ਕਿਸੇ ਵੀ ਚੀਜ਼ 'ਚ ਤੁਸੀਂ ਪੀਸ ਲਓ। ਉਸ ਤੋਂ ਬਾਅਦ ਤੁਸੀਂ ਆਹ ਸਾਰੀ ਚੀਜ਼ਾਂ ਉਹਦੇ ਵਿੱਚ ਮਿਲਾ ਦੇਣੀਆਂ ਵਾ। ਥੱਲੇ ਲੱਗ ਜਾਂਦੀ ਹੈ, ਇਸ ਕਰਕੇ ਉਹਨੂੰ ਆਪਾਂ ਹਿਲਾਈ ਜਾਣਾ। ਜਦੋਂ ਆਹ ਚੀਜ਼ 3 ਲੀਟਰ ਜਿਹੜਾ ਪਾਣੀ ਜਦੋਂ ਅੱਧਾ ਰਹਿ ਜਾਊਗਾ, 1.5 ਲੀਟਰ ਦੇ ਨੇੜੇ ਤੇੜੇ ਆ ਜਾਊਗਾ, ਉਦੋਂ ਆਪਾਂ ਉਹਨੂੰ ਜਿਹੜਾ ਵਾ ਗੈਸ ਤੋਂ ਜਾਂ ਜਿਹੜਾ ਚੁੱਲ੍ਹੇ ਤੋਂ ਲਾਹ ਲਓ। ਉਹਦੇ ਵਿੱਚ ਆਪਾਂ ਜਿਹੜਾ ਵਾ ਹੁਣ ਕੀ ਕਹਿੰਦੇ ਆ ਗੁੜ ਆ, 250 ਤੋਂ 300 ਗ੍ਰਾਮ ਤੱਕ ਜਿਹੜਾ ਗੁੜ ਆ ਉਹ ਮਿਕਸ ਕਰਨਾ ਵਾ, ਉਹਨੂੰ ਠੰਡਾ ਹੋਣ ਦਿਓ। ਪਸ਼ੂ ਦੇ ਸੂਣ ਤੋਂ 1 ਤੋਂ 2 ਘੰਟੇ ਦੇ ਬਾਅਦ ਜਿਹੜਾ ਵਾ ਪਿਲਾ ਦਿਓ। ਕੰਮ ਉਦੋਂ ਹੀ ਇਹਨੇ ਕਰਨਾ ਵਾ ਜੇ ਪਸ਼ੂ ਦੇ ਵਿੱਚ ਜਿਹੜੀ ਆ ਕੋਈ ਮਤਲਬ ਕਿ ਖੁਰਾਕੀ ਮਿਨਰਲਸ ਜਾਂ ਕਿਸੇ ਹੋਰ ਚੀਜ਼ ਦੀ ਕਮੀ ਨਹੀਂ ਆ। ਇਹ ਮਤ ਕਿਹੋ ਕਿ ਉਹਨਾਂ ਨੇ ਕਿਹਾ ਸੀਗਾ ਕਿ ਮਤਲਬ ਕਾੜਾ ਪਿਲਾਓ ਤੇ ਜੇਰ ਪੈਣੀ ਹੀ ਪੈਣੀ ਹੈ। ਠੀਕ ਹੈ ਜੀ। ਜੇ ਨਹੀਂ ਪੈਂਦੀ ਹੈ, ਤੁਸੀਂ ਆਹੀ ਜਿਹੜੀ ਚੀਜ਼ ਆ 4 ਘੰਟੇ ਬਾਅਦ ਫੇਰ ਰਿਪੀਟ ਕਰਨੀ ਹੈ। ਜੇ ਫੇਰ ਵੀ ਨਹੀਂ ਪੈਂਦੀ, ਫੇਰ ਤੇ ਚਲੋ ਡਾਕਟਰੀ ਸਹਾਇਤਾ ਹੁੰਦੀ ਆ, ਬਟ ਆਹ ਜਿਹੜੀ ਚੀਜ਼ਾਂ ਤੁਸੀਂ ਆਪਦੇ ਲੈਵਲ ਤੇ ਪਹਿਲਾਂ ਕਰ ਸਕਦੇ ਹੋ।
ਇਹਦਾ ਵਜਨ ਵੀ ਦੱਸ ਦਿਓ ਜੀ, ਆ ਜਿਹੜੀਆਂ ਚੀਜ਼ਾਂ ਦੱਸੀਆਂ।
ਇੱਕ ਇੱਕ ਤੋਲਾ ਹੀ ਸਾਰੀ ਚੀਜ਼ਾਂ ਪੈਂਦੀਆਂ। ਜੇ ਤੁਹਾਡੇ ਪਸ਼ੂ ਦਾ weight ਬਹੁਤ ਜ਼ਿਆਦਾ ਵਾ, 600 ਕੁ ਕਿਲੋ ਦੇ ਨੇੜੇ ਤੇੜੇ ਬਹੁਤ ਜ਼ਿਆਦਾ ਰਾਜੀ ਆ, ਫਿਰ ਸਾਰੀ ਚੀਜ਼ਾਂ ਆਪਾਂ ਡਬਲ ਕਰ ਦੇਣੀਆਂ, 2-2 ਤੋਲੇ ਪੈਣਗੀਆਂ। ਠੀਕ ਹੈ ਜੀ। ਹੁਣ ਗਰਮੀਆਂ ਦੇ ਦਿਨ ਜਿੱਦਾਂ ਜਿੱਦਾਂ ਅੱਗੇ ਵਧਾਂਗੇ, ਚਿੱਚੜਾਂ ਦੀ ਕਾਫੀ ਭਰਮਾਰ ਹੋ ਜਾਂਦੀ ਆ ਆਪਣੇ। ਚਿੱਚੜਾਂ ਦੇ ਕਰਕੇ ਤਿੰਨ ਮੁੱਖ, ਮੈਂ ਥੋੜ੍ਹਾ ਜਿਹਾ ਸੰਖੇਪ 'ਚ ਰੱਖੂੰਗਾ ਕਿਉਂਕਿ ਤੁਸੀਂ ਵੀ ਕਾਫੀ ਟਾਈਮ ਦੇ ਬੈਠੇ ਹੋ। ਚਿੱਚੜਾਂ 'ਚ ਤਿੰਨ ਮੁੱਖ ਚਿੱਚੜ ਜਿਹੜੇ ਆ ਇਕੱਲੇ ਮਤਲਬ ਖੂਨ ਹੀ ਨਹੀਂ ਚੂਸਦੇ, ਤਿੰਨ ਪ੍ਰਮੁੱਖ ਜਿਹੜੀਆਂ ਬਿਮਾਰੀਆਂ ਉਹਦੇ ਲਈ ਜ਼ਿੰਮੇਵਾਰ ਆ। ਤੁਸੀਂ ਸੁਣਿਆ ਹੋਊਗਾ ਲਹੂ ਮੂਤਦਾ ਪਸ਼ੂ, ਐਨਾਪਲਾਜ਼ਮਾ ਦੀ ਜਿਹੜੀ ਬਿਮਾਰੀ ਆ ਗਈ, ਥਲੇਰੀਆ ਜਾਂ ਕਨੇਡੂ ਰੋਗ ਦੀ ਪ੍ਰੋਬਲਮ ਆ ਗਈ।
ਇਹਨਾਂ ਤਿੰਨਾਂ ਬਿਮਾਰੀਆਂ ਦੇ ਵਿੱਚ ਪਸ਼ੂ ਨੂੰ ਜਿਹੜਾ ਵਾ ਪੀਲੀਆ ਹੋ ਜਾਂਦਾ, ਕਿਉਂਕਿ ਉਹਦੇ ਜਿਹੜੇ RBC ਆ ਐਨਾਪਲਾਜ਼ਮਾ ਦੇ ਵਿੱਚ ਜੇ ਤੁਸੀਂ ਦੇਖੋਗੇ ਕਿ ਪਸ਼ੂ ਦੀ ਆ ਜਿਹੜੀ ਅੱਖ ਦਾ ਜੇ ਤੁਸੀਂ ਅੱਧਾ ਕਰਕੇ ਦੇਖੋਗੇ ਤਾਂ ਚਿੱਟੇ ਵੱਲ ਤੁਰ ਪੈਂਦੀ ਆ, ਉਹਦਾ ਹੀਮੋਗਲੋਬਿਨ 2, 3, 4 ਦੇ ਵਿੱਚ ਵਿੱਚ ਰਹਿੰਦਾ। ਬਬੇਸ਼ੀਆ ਦੇ ਕੇਸ 'ਚ ਪਸ਼ੂ ਦਾ ਜਿਹੜਾ ਲਹੂ ਮੂਤ, ਜਿਹਦਾ ਕੌਫੀ ਦਾ ਕਲਰ ਹੁੰਦਾ, ਜਿਹੜੇ ਕੌਫੀ ਪੀਂਦੇ ਆਪਾਂ, ਕੌਫੀ ਰੰਗ ਦਾ ਜਿਹੜਾ ਮਤਲਬ ਉਹਦਾ ਪਿਸ਼ਾਬ ਆਊਗਾ। ਕਿਉਂ? ਕਿਉਂਕਿ ਉਹਦੇ ਜਿਹੜੇ RBC ਜਾਂ ਜਿਹੜੇ ਮਤਲਬ ਲਹੂ ਵਾਲੇ ਜਿਹੜੇ ਮਤਲਬ ਸੈੱਲ ਹੁੰਦੇ ਆ, ਉਹ ਟੁੱਟਣੇ ਸ਼ੁਰੂ ਹੋ ਜਾਂਦੇ ਆ। ਉਸ ਕਰਕੇ ਉਹਦਾ ਜਿਹੜਾ ਉਹ ਬਾਥਰੂਮ 'ਚ ਆਉਂਦੇ ਆ ਤੇ ਉਹਦੇ ਕਰਕੇ ਉਹਦਾ ਜਿਹੜਾ ਰੰਗ ਹੁੰਦਾ। ਤੀਜਾ ਜਿਹੜਾ ਥਲੇਰੀਆ ਦਾ ਰੋਗ ਆ, ਉਹਦੇ ਵਿੱਚ ਵੀ ਜਿਹੜੀਆਂ ਲਿੰਫ ਨੋਡਾਂ ਹੁੰਦੀਆਂ ਉਹ ਪਸ਼ੂ ਦੀ ਸੁੱਜਦੀਆਂ ਹਾਈ ਫੀਵਰ ਦੇ ਨਾਲ। ਆਹ ਤਿੰਨਾਂ ਬਿਮਾਰੀਆਂ ਦੇ ਵਿੱਚ ਜੇ ਪਸ਼ੂ ਦਾ ਲੌਂਗ ਟਾਈਮ ਆਪਾਂ ਇਲਾਜ ਨਹੀਂ ਕਰਾਉਂਦੇ ਤੇ ਜਿਹੜੀ ਮੌਤ ਬਿਲਕੁਲ ਹੋ ਜਾਂਦੀ ਹੈ। ਤੇ ਸਾਰੀ ਚੀਜ਼ਾਂ ਜਿਹੜੀਆਂ ਚਿੱਚੜਾਂ ਦੇ ਵੱਢਣ ਨਾਲ ਹੁੰਦੀਆਂ ਵਾ, ਚਿੱਚੜ ਜਦੋਂ ਪਸ਼ੂ ਤੇ ਲੱਗੇ ਰਹਿੰਦੇ ਆ। ਉਪਰਾਲੇ ਤੁਸੀਂ ਕਰਦੇ ਹੋ, ਹਰ ਵਾਰੀ ਅਸੀਂ ਵੀ ਕਹਿੰਦੇ ਆ, ਦਵਾਈਆਂ ਵੀ ਤੁਹਾਨੂੰ ਪਤਾ ਵਾ, ਠੀਕ ਹੈ ਜੀ, ਬਟ ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਦਾ ਖਿਆਲ ਰੱਖੀਏ ਕਿ ਜਿੱਥੇ ਪਸ਼ੂ ਤੁਸੀਂ ਬੰਨ੍ਹਿਆ, ਪਸ਼ੂ ਤੁਸੀਂ ਰੱਖਦੇ ਹੋ, ਉੱਥੇ ਆਸੇ-ਪਾਸੇ ਛੱਟੀਆਂ, ਇੱਟਾਂ ਜਾਂ ਕੋਈ ਵੀ ਜਿਹੜੀ ਲੱਕੜਾਂ, ਕਿਉਂਕਿ ਸਾਡੀ ਵੀ ਇੱਕ ਹੈਬਿਟ ਹੁੰਦੀ ਕਿ ਆਪਾਂ ਕੋਈ ਵੀ ਜਿਹੜਾ ਬਚਿਆ ਖੁਚਿਆ ਸਮਾਨ ਹੈ ਨਾ ਆਪਣਾ, ਕੋਈ ਵੀ ਆਪਣੇ ਘਰ ਦਾ, ਉਹ ਆਪਾਂ ਪਸ਼ੂਆਂ ਦੇ ਵਾੜੇ 'ਚ ਜਾ ਕੇ ਰੱਖ ਦਿੰਦੇ ਹਾਂ। ਇਹ ਬਹੁਤ ਚਲਾਕ ਆ, ਮਤਲਬ ਕਹਿੰਦੇ ਆ ਨਾ ਕਿ ਸਾਰਿਆਂ ਨੂੰ ਜੀਣ ਦਾ ਹੱਕ ਆ, ਠੀਕ ਆ। ਆਹ ਜਿਹੜੀ ਚਿਚੜੀਆਂ ਬਹੁਤ ਚਲਾਕ ਹੁੰਦੀਆਂ, ਇਹ ਜਾ ਕੇ ਦਿਨ ਵੇਲੇ ਉੱਥੇ ਜਾ ਕੇ ਲੁਕਿਆ ਰਹਿੰਦੀਆਂ, ਆਂਡੇ ਦਿੰਦੀਆਂ, ਰਾਤ ਵੇਲੇ ਆ ਕੇ ਪਸ਼ੂ ਦੇ ਚਿੰਬੜੀਆਂ ਰਹਿੰਦੀਆਂ ਵਾ ਤੇ ਉਹ ਸਾਰਾ ਜਿਹੜਾ ਲੌਂਗ ਟਰਮ ਜਿਹੜਾ ਪਸ਼ੂ ਦਾ ਇੱਕ ਤੇ ਖੂਨ ਚੂਸਦੀਆਂ ਤੇ ਬਾਕੀ ਜਿਹੜੀਆਂ ਤੁਹਾਨੂੰ ਦੱਸੀਆਂ ਤਿੰਨ ਜਿਹੜੀਆਂ ਪ੍ਰਮੁੱਖ ਬਿਮਾਰੀਆਂ ਜਿਹੜੀਆਂ ਵਾ, ਹੋਰ ਵੀ ਬਹੁਤ ਬਿਮਾਰੀਆਂ ਫੈਲਾਉਂਦੀ ਆ, ਬਟ ਇਹ ਤਿੰਨ ਜਿਹੜੀਆਂ ਬਿਮਾਰੀਆਂ ਵਾ ਇਹ ਬਹੁਤ ਜ਼ਿਆਦਾ ਉਹਨਾਂ 'ਤੇ ਇਫੈਕਟ ਪਾਉਂਦੀਆਂ। ਅੱਗੇ ਸਾਡੇ ਸੈਂਟਰ 'ਚ ਮਤਲਬ ਜਿਹੜੀ ਇੱਕ ਚੀਜ਼ ਅਵੇਲੇਬਲ ਆ, ਦੇਖੋ ਮਿਨਰਲ ਮਿਕਸਚਰ ਦਾ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਵਾਂ ਕਿ ਹੁੰਦਾ ਕੀ ਹੈ। ਇਹ ਸਾਰੀ ਬਿਮਾਰੀਆਂ ਸੀ ਕਿਸੇ ਵਾਇਰਸ ਦੀ, ਕਿਸੇ ਲਾਗ ਦੀ ਜਾਂ ਕਿਸੇ ਚੀਜ਼ ਦੇ ਵੱਢਣ ਦੇ ਨਾਲ ਜਾਂ ਚਿਚੜਾਂ ਦੇ ਖੂਨ ਚੂਸਣ ਨਾਲ। ਹੁਣ ਕਈ ਬਿਮਾਰੀਆਂ ਹੁੰਦੀਆਂ ਕਿ ਸਰੀਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਕਰਕੇ। ਕਈ ਵਾਰੀ ਤੁਸੀਂ ਦੇਖਿਆ ਪਸ਼ੂ ਜਿਹੜੇ ਆ ਲੱਕੜ ਚੱਬਦੇ ਆ, ਪੱਥਰ ਚੱਟਦੇ ਆ, ਫਾਸਫੋਰਸ ਦੀ ਘਾਟ ਆ। ਪਸ਼ੂ ਸੂਇਆ, ਉਸ ਤੋਂ ਬਾਅਦ ਉਹਨੂੰ ਮਿਲਕ ਫੀਵਰ ਹੋ ਗਿਆ, ਕੈਲਸ਼ੀਅਮ ਦੀ ਘਾਟ ਹੈ। ਪਸ਼ੂ ਦੇ ਪਿੰਡੇ ਤੇ ਤੁਸੀਂ ਹੱਥ ਫੇਰਿਆ, ਉਹਦਾ ਜਿਹੜੇ ਵਾਲ ਆ ਉਹ ਜਿਵੇਂ ਜਿੱਦਾਂ ਲੂ ਕੰਡੇ ਨਹੀਂ ਹੁੰਦੇ, ਜੋ ਤੁਸੀਂ ਕਹੋ ਕਿ ਖਰੇੜੇ ਬਣੇ ਆ, ਜ਼ਿੰਕ ਦੀ ਘਾਟ ਹੈ। ਪਸ਼ੂ 'ਚ ਬਾਂਝਪਨ ਦੀ ਪ੍ਰੋਬਲਮ ਹੈ, ਜ਼ਿੰਕ ਤੇ ਆਇਓਡੀਨ ਦੀ ਘਾਟ ਆ। ਪਸ਼ੂ ਇੱਕ ਦੂਜੇ ਦਾ ਜਿਹੜਾ ਪਿਸ਼ਾਬ ਚੱਟਦੇ ਆ, ਉਹ ਉੱਥੇ ਮੂੰਹ ਮਾਰਦੇ ਆ, ਸੋਡੀਅਮ ਕਲੋਰਾਈਡ ਦੀ ਘਾਟ ਆ। ਇਹ ਸਾਰੀ ਚੀਜ਼ਾਂ ਜਿਹੜੀਆਂ ਵਾ ਤੁਸੀਂ ਕੱਲੀ ਕੱਲੀ ਪਾਉਣ ਲੱਗੋਗੇ ਤੁਹਾਡਾ ਖਰਚਾ ਬਹੁਤ ਵਧੂਗਾ। ਕੱਲੀ ਕੱਲੀ ਚੀਜ਼ ਪੋਸੀਬਲ ਨਹੀਂ ਹੈ। ਇਸ ਕਰਕੇ ਯੂਨੀਵਰਸਿਟੀ ਨੇ ਇੱਕ ਹੀ ਜਿਹੜਾ ਥੈਲੇ ਦੇ ਵਿੱਚ ਸਾਰੀਆਂ ਜਿਹੜੀਆਂ ਧਾਤਾਂ ਵਾ, 9 ਧਾਤਾਂ ਹੁੰਦੀਆਂ ਵਾ, ਜਿਹੜੀਆਂ ਲੋੜੀਂਦੀ ਮਾਤਰਾ 'ਚ ਇਲਾਕਾ ਆਧਾਰਿਤ ਸਾਡੇ ਮਤਲਬ ਮੁਕਤਸਰ ਲਈ ਆ। ਤੁਸੀਂ ਪਹਿਲੇ ਜਿੱਥੋਂ ਐਂਟਰ ਕਰਦੇ ਹੋ, ਅਸੀਂ ਜਿਹੜਾ ਫਲੈਕਸ ਵੀ ਲਾਇਆ, ਉਹ ਜ਼ਰੂਰ ਪੜ੍ਹ ਕੇ ਜਾਇਓ ਕਿੰਨਾ ਕਿਹੜੇ ਪਸ਼ੂ ਨੂੰ ਦੇਣਾ ਵਾ। ਉਹ ਜਿਹੜਾ ਆ ਮਿਨਰਲ ਮਿਕਸਚਰ ਆ, ਉਹ ਤਿਆਰ ਕੀਤਾ ਵਾ। ਰੇਟ ਉਹਦਾ 900 ਰੁਪਇਆ ਰੇਟ ਹੁੰਦਾ ਵਾ, 10 ਕਿਲੋ ਦੀ ਪੈਕਿੰਗ ਆ, 90 ਰੁਪਏ ਕਿਲੋ ਜਿਹੜਾ ਕਿਲੋ ਦਾ ਜਿਹੜਾ ਉਹਦਾ ਰੇਟ ਹੁੰਦਾ ਵਾ। ਤੇ ਆਮ ਹਾਲਾਤਾਂ 'ਚ ਜਿਹੜਾ ਦੁੱਧ ਦੇਣ ਵਾਲਾ ਪਸ਼ੂ ਆ, ਉਹ ਆਪਾਂ 50 ਤੋਂ ਲੈ ਕੇ 70 ਗ੍ਰਾਮ ਤੱਕ ਜਿਹੜਾ ਵਾ ਪਸ਼ੂ ਨੂੰ ਆਪਾਂ ਜਿਹੜਾ ਦੇਣ ਦੀ ਸਿਫਾਰਿਸ਼ ਜਿਹੜੀ ਕਰਦੇ ਆ। ਜਾਂਦੇ ਜਾਂਦੇ, ਵੈਸੇ ਗੱਲਾਂ ਮੇਰੇ ਕੋਲ ਬਹੁਤ ਸੀਗੀਆਂ ਪਰ ਤੁਸੀਂ ਕਾਫੀ ਦੇਰ ਦੇ ਬੈਠੇ ਹੋ, ਜਾਂਦੇ ਜਾਂਦੇ ਮੈਂ ਵੈਕਸੀਨ ਦੀ ਇੱਕ ਫੇਰ ਝਾਤ ਮਤਲਬ ਮਾਰ ਦੇਵਾਂ। ਗਾਈਆਂ ਮੱਝਾਂ ਦੇ ਵਿੱਚ ਆਪਾਂ 4 ਤੋਂ 5 ਮੁੱਖ ਟੀਕੇ ਜਿਹੜੇ ਆ ਉਹ ਲਵਾਉਣੇ ਆ। ਪਹਿਲਾ ਆ ਮੂੰਹ ਖੁਰ ਦਾ, ਦੂਜਾ HSE ਜਿਹਨੂੰ ਆਪਾਂ ਗਲ ਘੋਟੂ ਦਾ ਜਿਹੜਾ ਟੀਕਾ ਕਹਿੰਦੇ ਆ, ਤੀਜਾ ਲੰਪੀ ਸਕਿਨ ਜਿਹੜੀ ਮਤਲਬ ਗਾਈਆਂ ਦੇ ਵਿੱਚ ਜਿਹੜੀਆਂ ਫੋੜਿਆਂ ਵਾਲੀ ਬਿਮਾਰੀ ਹੁੰਦੀ ਆ, ਅੱਜ ਕੱਲ੍ਹ ਜਿਹੜੇ ਆ ਪਸ਼ੂ ਪਾਲਣ ਵਿਭਾਗ ਵੱਲੋਂ ਲਾਈ ਵੀ ਜਾ ਰਹੀ ਹੈ, ਜਿਨ੍ਹਾਂ ਦੇ ਨਹੀਂ ਲੱਗੀ ਆ ਉਹ ਕਿਰਪਾ ਕਰਕੇ ਆਪ ਲਵਾ ਲੈਣ। ਚੌਥਾ ਬਰੂਸੈਲਾ ਦਾ ਟੀਕਾ ਆ। ਉਹ ਆਹ ਚਾਰ ਜਿਹੜੀ ਚਾਰ ਚੀਜ਼ਾਂ ਵਾ, ਇਹ ਤੁਸੀਂ ਆਪਣੇ ਪਸ਼ੂ ਨੂੰ ਲਵਾਉਣੀਆਂ। ਜੇ ਕਿਸੇ, ਕਿਉਂਕਿ ਇੱਥੇ ਬੱਕਰੀ ਪਾਲਣ ਵਾਲੇ ਵੀ ਕਾਫੀ ਕਿਸਾਨ ਭਰਾ ਬੈਠੇ ਨੇ, ਉਹਨਾਂ ਲਈ ਆਪਾਂ ਚਾਰ ਟੀਕੇ ਕਹਿੰਦੇ ਆ। ਪਹਿਲਾ ਤੇ PPR ਦਾ ਟੀਕਾ ਵਾ, ਦੂਜਾ ਐਂਟੈਰੋਟੋਕਸੀਮੀਆ ਜਾਂ ET ਦਾ ਟੀਕਾ, ਤੀਜਾ TT ਜਾਂ ਟੈਟਨਸ ਦਾ ਟੀਕਾ ਤੇ ਚੌਥਾ ਜਿਹੜਾ ਮਾਤਾ ਨਿਕਲਦੀ ਹੈ ਬੱਕਰੀਆਂ ਦੇ ਵਿੱਚ ਗੋਟ ਪੋਕਸ ਦਾ ਟੀਕਾ। ਤੇ ਜੇ ਕਿਸੇ ਨੇ ਕੁੱਤੇ ਰੱਖੇ ਆ ਤੇ ਉਹਨਾਂ ਦੇ ਵਿੱਚ ਦੋ ਪ੍ਰਮੁੱਖ ਜਿਹੜੇ ਟੀਕੇ ਆ, ਆਪਾਂ 7 in 1 ਜਾਂ DHPPI plus L ਦਾ ਟੀਕਾ ਜਿਹੜਾ ਵਾ 45ਵੇਂ ਦਿਨ ਤੇ 21 ਦਿਨ ਬਾਅਦ ਜਿਹੜਾ ਬੂਸਟਰ ਆ, ਤੇ 90 ਦਿਨ ਤੇ ਆਪਾਂ ਜਿਹੜਾ ਵਾ ਰੇਬੀਜ਼ ਜਾਂ ਹਲਕਾ ਦੇ ਵਿਰੁੱਧ ਜਿਹੜਾ ਆਪਣੇ ਮਤਲਬ ਜਿਹੜੇ ਕੁੱਤਿਆਂ ਨੂੰ ਉਹ ਟੀਕਾ ਲਵਾਉਣਾ। ਇੰਨੀਆਂ ਕੁ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀ। ਜੇ ਕਿਸੇ ਦਾ ਕੋਈ ਸਵਾਲ ਹੋਵੇ ਤੇ ਜ਼ਰੂਰ ਪੁੱਛਿਓ ਜੀ। ਬਹੁਤ ਬਹੁਤ ਧੰਨਵਾਦ ਜੀ।